<laughs> । ਵਾਹ ਭਾਜੀ ਮੇਰਾ ਤਾਂ ਸਾਰਾ ਖੋਜੀ ਚਲ ਗਿਆ ਮੇਰੇ ਕੋਲ ਤੇ ਇਹ ਤੋਂ ਮਾਰਕੀ ਹੋ ਸਕਦਾ ਸਿੱਧਾ ਸਾਰਾ ਹੱਸਦਾ ਹੈ ਬੱਸ ਅਸੀਂ ਜਾਣਦੇ ਆ ਤੇ ਇੰਨਾ ਵਧੀਆ 뷰 ਕਹਿੰਦੀ ਬਾਰ ਬਹੁਤ ਵਧੀਆ ਹੈ ਟੈਕਨੋਲੋਜੀ ਤੇ ਬਸ ਫੋਟੋ ਖਿੱਚਣ ਲੱਗੇ ਆ ਇੱਕ ਫੋਟੋ ਖਿੱਚੀ ਆ ਕਹਿੰਦੀ ਬਣੀ ਸਹੀ ਨਹੀਂ ਆਈ ਮੈਂ ਦੂਸਰੀ ਸਾਈਡ ਜਾਂਦੀ ਆ ਉਧਰ ਫੋਟੋ ਸਹੀ ਆਣੀਏ ਬੱਸ ਉਧਰ ਖਲੋਣ ਦੀ ਮਿੰਟ ਹੀ ਹੋਇਆ ਤੇ ਪੱਥਰੇ ਦੇ ਉੱਤੇ ਆ ਪਿਆ ਉਹ ਸਟੈਂਡ ਇੱਕ ਸਕਿੰਟ ਲੈ ਮੈਨੂੰ ਨਹੀਂ ਟਾਈਮ ਮਿਲਿਆ ਕਿ ਮੈਂ ਬਾਅਦ ਹੀ ਕਿਤੇ ਮਾਰਦਾ ਕਿ ਇੱਧਰ ਉੱਧਰ ਜਾ ਬੱਸ ਕਿੰਨੇ ਆ ਹੋਰ ਵੀ ਇੱਕ ਲੜੀ ਤੋਂ ਹੋਰ ਹੈ ਉਹਦੀ ਬੰਦਤ ਹੋ ਗਈ ਨਹੀਂ ਨਹੀਂ ਮੈਂ ਆ ਦੂਰ ਸੀ ਨਾ ਮੈਂ ਫੋਟੋ ਖਿੱਚਦਾ ਪਿਆ ਸੀ ਜਿਹੜੀ ਡੈੱਡ ਬੋਡੀ ਉਹਦੇ ਪਹੁੰਚਣ ਦੇ ਵਿੱਚ ਕਿਸੇ ਨੇ ਮਦਦ ਕੀਤੀ ਹੈ ਹਾਂਜੀ ਉੱਥੋਂ ਦੇ ਬਹੁਤ ਉਹਨਾਂ ਨੇ ਕੀਤਾ ਹਾਂਜੀ ਸ਼ਰਾਈਨ ਬੋਰਡ ਨੇ ਘਰ ਤੱਕ ਸਾਨੂੰ ਮਦਦ ਕੀਤੀ ਨਾਲੇ ਇਹ ਹਾਸਾ ਜਿਹੜਾ ਉੱਥੇ ਵਾਪਰੇ ਕਿੱਥੇ ਕਰਕੇ ਵਾਪਰੇ ਹੈਮਕੋਟੀ ਦੇ ਲਾਗੇ ਵਾਪਰੇ ਆ ਜੀ ਹਾਸਾ ਮੱਲਾਪਾ ਮਤੋਂ 1.5 ਕਿਲੋਮੀਟਰ ਪਿੱਛੇ ਅੱਛਾ ਜੀ ਹਾਂਜੀ ਲੈਂਥ ਸਲਾਈਡਿੰਗ ਹੋਈ ਹੈ ਹਾਂਜੀ ਲੈਂਸ ਸਲਾਈਡਿੰਗ ਹੋਈ ਤਾਂ ਇਹ ਤੇ ਬਾਰਿਸ਼ ਬਹੁਤ ਤੇਜ਼ ਹੋਈ ਪਹਿਲਾਂ ਬਾਰਿਸ਼ ਤੇ ਕਰਕੇ ਸਾਰਾ ਇਹ ਹਾਸਾ ਵਾਪਰੇ ਉੱਪਰੋਂ ਜਿਹੜੇ ਤੇ ਡੱਡ ਪੜੀ ਜਿਹੜੋ ਆਪਾਂ ਕਿਸ ਤਰ੍ਹਾਂ ਲੈਂਦੇ ਜੀ ਆ ਉਹ ਸਟਰਕਚਰ ਤੇ ਲੈ ਕੇ ਆਏ ਥੱਲੇੋਂ ਬੰਦੇ ਨਾਲ ਜਾ ਕੇ ਉਹਨਾਂ ਦੀ ਫੋਰਸ ਸੀਗੀ ਕੋਈ ਉਹ ਲੈ ਕੇ ਹਾਂਜੀ ਉਹ ਆਪ ਆਪਣਾ ਐਤਵਾਰ ਦੇ ਨੇ ਬੈਜਰਨ ਦੇ ਵੀ ਮਾਦਾ ਦੇ ਤੇ 2:3 ਵੇਹ ਨਾ ਬੱਚਿਆਂ ਦਾ ਫੋਨ ਆਇਆ ਤੇ ਪਤਾਨਦੋ ਬੈਠਿਆ ਤੇ ਗੱਦੀਆਂ ਦੀ ਦੀਤ ਤੇ ਪਏ ਦੱਲਾ ਇਹ ਮੈਂ ਤਾਂ ਤਦੋ ਹੀ ਆਇਆ ਵਾਪਸੀ ਜਨਾਨੀ ਜੇ ਮੈਂ ਆਪੇ ਰੋਟੀ ਲੱਦੇ ਹਾਰੇ ਦਰਾਹੀ ਤੋਰੀ ਸਾਦੀ ਚਾਚੀ ਜਨ ਨਾਲ ਰਿਸ਼ਤਾ ਤਰਾਇਆ ਉਹ ਅਰੇ ਤੰਦੇ ਤੂੰ ਸੁਣਿਆ ਸਾਦੀ ਰੋਟੀ ਉੱਤੇ ਤੇ ਉੱਤੇ ਰਜੀ ਚਾਚੀ ਐ ਸਾਲ ਜਿਤਦੀ ਆਏ ਨਹੀਂ ਇਹਨਾਂ ਤਿੱਦਾਂ ਸੰਦਿਆ ਤੂੰ ਸੁਣਿਆ ਜੇ ਬਾਅਦ ਫੋਨ ਆ ਗਿਆ ਇਹ ਦੱਲੋ ਦੀ ਤੁਹਾਡੀ ਕੀ ਲੱਗਦੀ ਬੇਤੀ ਮੇਰੀ ਪਿਛਲੀ 23 ਦਾ ਵਿਆਹ ਚੱਲ ਵੇਹ ਲੋ ਤਨੀ 3 ਦੀ ਤਲ 2 3 ਦੀ ਇਹਤ ਮਹੀਨਾ ਚਾਰ ਪੰਜ ਦਿਨ ਹੋਏ ਜੀ ਇਹ ਮੇਰੀ ਨੂੰ ਜੀ ਖਾਈ ਜਗਾਈ ਇਹਨਾਂ ਦਾ ਅਸੀਂ ਮੈਰਿਜ ਅੰਮ੍ਰਿਤਸਰ ਤੋਂ ਕਰਕੇ ਆਈਏ ਜਨਮ ਮਿਠੀ ਕਰਕੇ ਨਾ ਕਿ ਜਨਮ ਮਿਠੀ ਦੇ ਕੇ ਇਸ ਤੋਂ ਬਾਅਦ ਆਈ ਵਿਆਹ ਨੂੰ ਮਾਦਾ ਤੇ ਜਾਵਾਂਗੇ ਇਹ ਦੋਨੇ ਜਾਣੇ ਮਤਲਬ ਅਦਵਰ ਜਾ ਕੇ ਜਿ ਵਿਆਹ ਨੂੰ ਮਾਦਾ ਤੇ ਸੋਮਵਾਰ ਨੂੰ ਮੈਸੇ ਆ ਗਿਆ ਜੀ ਉੱਥਾਂ ਤੇ ਇਹ ਗੱਲ ਹੋਈ ਉਸ ਤੋਂ ਬਾਅਦ ਨੂੰ ਕੋਈ ਘਰਮ ਨਹੀਂ ਹੋਇਆ ਉਹਨਾਂ ਨੇ ਆਪੇ ਕਹਿ ਆ ਵੀ ਛੱਡ ਕੇ ਜਾਵਾਂਗੇ ਜੀ 2:30 ਵਜੇ ਸਾਨੂੰ ਪਤਾ ਲੱਗ ਗਿਆ ਕਿ ਜਿਹੜੀ ਲੜਕੀ ਉਹਦੀ ਡੈਥ ਹੋ ਗਈ ਹੈ ਇਸ ਤੋਂ ਬਾਅਦ ਅੰਤ ਨੂੰ 11:00 ਵਜੇ ਉਹਨਾਂ ਨੇ ਬੜੇ ਆਦਰ ਸਨਮਾਨ ਨਾਲ ਸਾਨੂੰ ਡੈੱਡ ਬੋਡੀ ਪਹੁੰਚਾਈ ਉਹਨਾਂ ਨੇ 11:00 ਵਜੇ ਡੈੱਡ ਬੋਡੀ ਆਵੀ ਫਿਰ ਮੈਂ ਪੂਰੀ ਮਦਦ ਕੀਤੀ ਉਹਨਾਂ ਨਾਲ ਹਾਂ ਜੀ ਪ੍ਰਸ਼ਾਸਨ ਨੇ ਸਾਡੀ ਮਦਦ ਕੀਤੀ ਹੈ ਜੀ ਬਾਕੀ ਸਾਡਾ ਨਾਂ ਬਹੁਤ ਕਾਹ ਹੋਇਆ ਹੈ। ਸੋਮਵਾਰ ਹਜੇ 33 ਦਿਨ ਹੋਇਆ ਸਾਡੀ ਮੂਹਰ ਵਾਲੀ ਨੂੰ ਆਏ ਹਾਂ।